ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਗੱਭਣ ਨਗ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਜੱਗਾ ਢਿੱਲੋਂ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਤੇਈ ਅਠਵੰਜਾ ਸੱਤ ਛਿਆਲੀ, ਪਚਾਨਵੇਂ ਨੌ ਤੇਈ ਅਠਵੰਜਾ ਸੱਤ ਛਿਆਲੀ।
ਠੀਕ ਆ ਬਾਈ, ਇਹ ਗਾਂ ਦੀ ਕੀ ਡਿਟੇਲ ਆ? ਸੂਆ ਬਾਈ ਕਿੰਨਵਾਂ ਜੀ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਬਾਈ।
ਪਹਿਲੇ ਸੂਏ ਸੂਈ ਵੀ ਆ? ਠੀਕ
ਪਹਿਲੇ ਸੂਏ ਸੂਈ ਵੀ ਆਪਣੇ ਲਿਆਂਦੀ ਵੀ ਹੋਈ ਆ। ਇਹ ਹੈਗੀ ਆ ਤਿੰਨ ਸਾਢੇ ਤਿੰਨ ਮਹੀਨਿਆਂ ਦੀ, ਆਪਾਂ ਨੂੰ ਉਹਨਾਂ ਨੇ ਦੱਸਿਆ ਮਾਲਕਾਂ ਨੇ ਵੀ ਗੱਭਣ ਆ।
ਠੀਕ ਆ ਜੀ। ਠੀਕ ਹੈ, ਗੱਭਣ ਆ ਜੀ।
ਹਾਂਜੀ।
ਤੇ ਦੁੱਧ ਬਾਈ?
ਦੁੱਧ ਤਾਂ ਬਸ ਥਣ ਚੈੱਕ ਕਰਾਉਂਦੀ ਆ।
ਦੁੱਧ ਡਰਾਈ ਆ।
ਹਾਂ, ਦੁੱਧ ਡਰਾਈ।
ਠੀਕ ਆ ਬਾਈ, ਤਿੰਨ ਸਾਢੇ ਤਿੰਨ ਮਹੀਨਿਆਂ ਦੀ। ਠੀਕ ਹੈ ਜੀ।
ਹਾਂ, ਉਹਨਾਂ ਨੇ ਦੱਸਿਆ ਕਿ ਉਹ ਅਗਲੇ ਚੈੱਕ ਹੋਏ ਦੁੱਧ ਡਾਕਟਰ ਨਾ।
ਸੱਜ ਠੀਕ ਹੈ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ?
ਸੱਜਰ ਨੇ ਆਪਾਂ ਤਾਂ ਪੁੱਛਿਆ ਪਾਛਿਆ ਨਹੀਂ ਕਿਤੇ, ਐਵੇਂ ਆਪਾਂ ਗੱਪ ਮਾਰੀ ਜਾਈਏ ਹਨਾ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂ,
ਰੰਗ ਰੂਪ ਦੀ ਬਹੁਤ ਚੰਗੀ ਹੈ ਜੀ, ਪਹਿਲਾ ਸੂਆ ਸੂਈ ਹੈ ਜੀ।
ਠੰਡੀ ਬਹੁਤ ਆ ਬਾਈ, ਕਿਵੇਂ ਮਰਜੀ ਠੰਡੀ ਸੀਲ ਵਾਧੂ ਆ, ਕਿਵੇਂ ਮਰਜੀ ਛੱਡ।
ਠੀਕ ਹੈ ਜੀ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ ਪੂਰਾ ਚੰਗਾ।
ਹੂੰ
ਸਾਢੇ ਕੁ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਬਾਕੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ। ਦੁੱਧੋਂ ਬਾਈ ਕਹਿੰਦਾ ਡਰਾਈ ਆ, ਥਣ ਪਾਸ ਕਰਾ ਦੂਗੀ। ਬਾਕੀ ਝੋਲੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ, ਕੱਲਾ ਕੱਲਾ ਨਿਖੜਵਾ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਦੁੱਧ ਬਾਈ ਕਹਿੰਦਾ ਮੈਂ ਤਾਂ ਪੁੱਛਿਆ ਨਹੀਂ, ਪਰ ਪਾਇਆ ਚੰਗਾ ਹੀ ਹੋਊਗਾ ਕਿਉਂਕਿ ਬਰੀਡ ਬਹੁਤ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਛੇ ਮਹੀਨੇ ਲਗਭਗ ਪਏ ਆ, ਸਾਢੇ ਪੰਜ ਛੇ ਮਹੀਨੇ, ਸਾਢੇ ਪੰਜ ਛੇ ਮਹੀਨੇ ਸੇਵਾ ਹੋ ਜੇ, ਜੇ ਵੇਚਣੀ ਹੋਵੇ ਤਾਂ ਵੀ ਫੁੱਲ ਪੈਸਿਆਂ ਦੀ ਆ, ਕਿਉਂਕਿ ਕੋਈ ਉਦੋਂ ਬਾਈ ਰੁੱਤ ਦੂਜੀ ਆ, ਸਿਆਲ ਆ ਜਾਣਾ ਜਦੋਂ,
ਪਾਲਣ ਦੇ ਕੰਮ ਦੀ ਆ ਬਾਈ, ਜਿਹਨੇ ਪਾਲਣੀ ਆ। ਹਾਂ, ਜਿਹਨੇ ਪਾਲਣੀ ਆ ਨਾ ਘਰੇ, ਉਹਦੇ ਵਾਸਤੇ ਬਾਈ ਉਹ।
ਉਹਦੇ ਲਈ ਤੋਹਫਾ ਹੀ ਆ ਬਾਈ। ਤੇ ਜੇ ਕਿਸੇ ਨੇ ਘਰੇ ਰੱਖਣੀ ਆ, ਉਦੋਂ ਸਿਆਲ ਆ ਜਾਣਾ, ਦੁੱਧ ਕਰਮ ਵਾਲੀ ਨੇ ਨਜ਼ਾਰੇ ਦੇ ਦੇਣੇ ਆ ਫੁੱਲ ਜੀ।
ਹਾਂ ਹਾਂ ਹਾਂ
ਮੁੱਲ ਬਈ ਇਹਦਾ
ਮੁੱਲ ਇਹਦਾ ਜਾਇਜ਼ ਹੀ ਆ, ਅਠਾਈ ਹਜ਼ਾਰ।
ਹੋ ਜੂ ਮਾਨਤਾ ਨੇ?
ਬਸ ਥੋੜਾ ਬਹੁਤਾ ਕਰ ਦਿਆਂਗੇ, ਪਹਿਲਾਂ ਹੀ ਆਪਾਂ ਰੇਟ ਜਾਇਜ਼ ਜਿਹੜਾ ਰੱਖਿਆ, ਇੰਨੇ ਦੀ ਤਾਂ ਵੱਛੀ ਵੀ ਆਉਂਦੀ ਆ ਹਨਾ, ਜਿਹੜੀ ਖਾਲੀ ਵੱਛੀ ਇੰਨੇ ਦੀ ਦਿੰਦੇ ਆ।
ਠੀਕ ਹੈ। ਵੱਛੀ ਖਾਲੀ ਵੱਛੀ ਦਿੰਦੇ ਆ, ਖਾਲੀ ਵੱਛੀ ਦਿੰਦੇ ਆ, ਇਹ ਤਾਂ ਗੱਭਣ ਆ।
ਹਾਂ, ਇਹ ਤਾਂ ਚੈੱਕ ਪਾਸ ਹੋਣੀ ਹੈਗੀ।
ਸਹੀ ਗੱਲ ਆ ਜੀ।
ਹਾਂ, ਚੈੱਕ ਕਰਾ ਕੇ ਲੈ ਕੇ ਜਾਣ, ਆਪਦੀ ਤਸੱਲੀ ਕਰਾ ਕੇ ਨਾ।
ਠੀਕ ਆ ਬਾਈ, ਅਠਾਈ ਹਜ਼ਾਰ ਰੁਪਿਆ ਮੁੱਲ ਆ।
ਹਾਂਜੀ।
ਬਾਕੀ ਬਾਈ ਕਹਿੰਦਾ ਕੱਲਾ ਮਾਨਤਾ ਨਹੀਂ ਹੋਣਾਗਾ। ਅਠਾਈ ਹਜ਼ਾਰ ਚ ਬਾਈ ਕੋਈ ਖਾਲੀ ਵੱਛੀ ਨਹੀਂ ਦਿੰਦਾ ਅੱਜ ਦੇ ਟਾਈਮ 'ਚ, ਤੇ ਤੁਹਾਨੂੰ ਗੱਭਣ ਚੈੱਕ ਪਾਸ ਗਾਂ ਮਿਲਣ ਦੀ ਮਿਲਦੀ ਆ। ਦੁੱਧ ਚੰਗਾ ਪਾਜੂ, ਬਰੀਡ ਚੰਗੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।